ਸੀ ਗੱਲਾਂ ਕਰਦੇ, ਇੱਕ ਨਿਆਣਾ ਇੱਕ ਸਿਆਣਾ ਸੀ।
ਉਹ ਠੰਡ ਵਿੱਚ ਹੈ ਚੰਗਾ ਹੁੰਦਾ ਇੱਥੋਂ ਸ਼ਹਿਦ ਲਿਜਾਣਾ ਜੀ।
ਠੰਡ ਵਿੱਚ ਹੈ ਚੰਗਾ ਹੁੰਦਾ।
ਹੈ।
ਰਾਉਂਡ ਗਲਾਸ ਫਾਊਂਡੇਸ਼ਨ ਨੇ ਕੀਤਾ ਏ ਉਪਰਾਲਾ ਹੈ।
ਉਹ ਲਾਇਆ ਜਾਣਕਾਰੀ ਵਿੱਚ ਵਾਧਾ ਕਰੀਏ, ਜਾਣਕਾਰੀ ਵਿੱਚ ਵਾਧਾ ਕਰੀਏ, ਹੋ ਨਾ ਜਾਏ ਕਵੇਲਾ ਬਈ।
ਉਹ ਲਾਇਆ ਜੁਗਨੂਆਂ ਜਾਗਦਿਆਂ ਬਠਿੰਡੇ ਮੇਲਾ, ਉਹ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ।
ਮੇਲੇ ਦੇ ਪ੍ਰਬੰਧਕਾਂ ਉੱਤੇ ਦਿਆਲੂ ਉਹ ਕਰਤਾਰ ਰਹੇ।
ਮੇਲੇ ਦੇ ਪ੍ਰਬੰਧਕਾਂ ਉੱਤੇ ਦਿਆਲੂ
ਉਹ ਬਣਿਆ ਠੋਡਾ ਪਿਆਰ ਰਹੇ।
ਜੁਗ ਜੁਗ ਜੀਓ ਜਿਉਣ ਜੋਗਿਓ ਬਣਿਆ ਸੋਡਾ ਪਿਆਰ ਰਹੇ।
ਉਹ ਜੁਗ ਜੁਗ ਜੀਓ ਜਿਉਣ ਜੋਗੇ ਉਹ ਬਣਿਆ ਠੋਡਾ ਪਿਆਰ ਰਹੇ।
ਜੁਗ ਜੁਗ ਜੀਓ ਜਿਉਣ ਜੋਗਿਓ ਬਣਿਆ ਸੋਡਾ ਪਿਆਰ ਰਹੇ।
ਓਏ ਆਸੀ ਬੰਦਾ ਨੋਟ ਦੇ ਗਿਆ, ਨਾ ਵਰਖਦੇ ਉਹ ਗੇਲਾ ਬਈ ਲਾਇਆ।
ਆ ਸ਼ਹਿਰ ਬਠਿੰਡੇ ਵਿੱਚ ਜਾਗਦਿਆਂ ਦਾ ਮੇਲਾ, ਉਹ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ।
ਉਹ ਧਰਤੀ ਪਾਣੀ ਰੁੱਖ ਵੀਰਨੋ ਨਾਲੇ ਨਸ ਬਚਾਓ ਜੀ।
ਧਰਤੀ ਪਾਣੀ ਰੁੱਖ ਵੀਰਨੋਂ ਨਾਲੇ ਨਸਲ ਬਚਾਓ ਜੀ।
ਉਹ ਨਸ਼ਿਆਂ ਵਾਲੇ ਭੂਤ ਨੂੰ ਰਲ ਕੇ ਸਾਰੇ ਦੂਰ ਭਜਾਓ ਜੀ।
ਨਸ਼ਿਆਂ ਵਾਲੇ ਭੂਤ ਨੂੰ ਰਲ ਕੇ ਸਾਰੇ ਦੂਰ ਭਜਾਓ ਜੀ।
ਉਹ ਜੇ ਨਾ ਵੇਲਾ ਸਾਂਭਿਆ ਵੀਰੋ, ਜੇ ਨਾ ਵੇਲਾ ਸਮਝਿਆ ਵੀਰੋ, ਸਮਝੋ ਖਤਮ ਖੇਲਾ ਵੀ।
ਉਹ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ, ਉਹ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ।
ਉਹ ਰੋਡੇ ਬੀੜ ਵੜੈਚ ਨੇ ਰਲ ਕੇ ਸੋਹਣਾ ਛੰਦ ਬਣਾਇਆ ਏ।
ਰੋਡੇ ਬੀੜ ਵੜੈਚ ਨੇ ਰਲ ਕੇ ਸੋਹਣਾ ਛੰਦ ਬਣਾਇਆ ਏ।
ਓਏ ਔਲਖ ਅਤੇ ਸ਼ਰੀ ਨੇ ਹਿੱਸਾ ਬਣਦਾ ਸਰਦਾ ਪਾਇਆ ਏ।
ਔਲਖ ਅਤੇ ਸਰੀ ਨੇ ਹਿੱਸਾ ਬਣਦਾ ਸਰਦਾ ਪਾਇਆ ਏ।
ਉਹ ਝੂਠ ਦੀ ਬੱਖੀ ਪਾੜਨ ਵੀਰੇ, ਝੂਠ ਦੀ ਬੱਖੀ ਪਾੜਨ ਵੀਰੇ, ਖੋਬ ਸੱਚ ਦਾ ਸੇਲਾ ਲਾਇਆ।
ਉਹ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ, ਆ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ, ਆ ਲਾਇਆ ਜੁਗਨੂਆਂ ਜਾਗਦਿਆਂ ਸ਼ਹਿਰ ਬਠਿੰਡੇ ਮੇਲਾ।
ਬਹੁਤ ਬਹੁਤ ਧੰਨਵਾਦ ਆ ਜਿੰਨੇ ਸੱਜਣਾ ਨੇ ਸਾਡੇ ਛੰਦ ਦੇ ਮਾਣ ਦੇ ਵਿੱਚ ਮਾਇਆ ਅਰਦਾਸ ਕਰਾਈ ਹੈ। ਬੂਟਾ ਸਿੰਘ ਰਤਨ ਸਾਨੂੰ ਮਾਣ ਕਰਕੇ ਗਏ ਸੀ, ਭੈਣ ਕਰਨਾ ਖਾਨ ਜੀ ਇਹ ਵੀ ਮਾਣ ਕਰਕੇ ਗਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਭੰਡਾਰੇ ਭਾਈ ਭਰਪੂਰ ਰਹਿਣ। ਆਓ ਜੀ ਗੱਲ ਨੂੰ ਅਗਾਂਹ ਤੋਰੀਏ, ਟਾਈਮ ਸਾਡੇ ਕੋਲ ਅੱਧਾ ਕੁ ਘੰਟਾ ਹੀ ਹੈ ਤੇ ਜਿੰਨੇ ਵੀ ਸੱਜਣ ਹੋਰ ਆਸੇ-ਪਾਸੇ ਫਿਰਦੇ ਸੁਣਨ ਵਾਲੇ ਸੁਣਨਾ ਚਾਹੁੰਦੇ ਹੋ ਤੇ ਕੁਰਸੀਆਂ ਦੇ ਉੱਤੇ ਸੱਜਣ ਦੀ ਕਿਰਪਾਲਤਾ ਕਰੋ। ਬਈ ਥਾਂ ਥਾਂ ਤੇ ਜਾ ਕੇ ਕਵਿਸ਼ਰੀ ਗਾਈ ਦੀ ਹੈ ਤੇ ਸਾਡੇ ਕੋਲੇ ਨਵੇਂ ਨਵੇਂ ਅਨੁਭਵ ਆਉਂਦੇ ਨੇ, ਨਵੇਂ ਨਵੇਂ ਛੰਦ ਬਣਦੇ ਹੈ। ਤੇ ਇੱਕ ਵਾਰੀ ਕਵਿਤਾ ਲਿਖਣ ਵਾਸਤੇ ਕਵੀ ਨੇ ਚੱਕੀ ਹੈ ਕਲਮ ਤੇ ਸੋਚਣ ਲੱਗਿਆ ਵੀ ਅੱਜ ਆਹ ਕਵਿਤਾ ਲਿਖਣ ਬੈਠਦਾ ਤੇ ਉਹਦੀ ਸੋਚ ਨੂੰ ਪਾੜਦਿਆਂ ਹੋਇਆਂ ਇੱਕ ਮਾਈ ਉਹਦੇ ਸਾਹਮਣੇ ਉਜਾਗਰ ਹੁੰਦੀ ਹੈ। ਮਾਈ ਉਜਾਗਰ ਹੋ ਕੇ ਕਵੀ ਦੇ ਸਿਰ ਤੇ ਹੱਥ ਰੱਖਦੀ ਹੈ ਤੇ ਕਵੀ ਤਾਂਹ ਨੂੰ ਵੇਖਦਾ ਹੈ। ਮਾਈ ਕੌਣ ਹੈ? ਕਹਿੰਦੀ, ਪੁੱਤ ਮੇਰਾ ਨਾਂ ਪੰਜਾਬ ਦੀ ਧਰਤੀ ਹੈ। ਮਾਈ ਤੂੰ ਪੰਜਾਬ ਦੀ ਧਰਤੀ ਹੈ? ਹਾਂ ਪੁੱਤ, ਮੈਂ ਪੰਜਾਬ ਦੀ ਧਰਤੀ ਹਾਂ। ਮਾਈ ਉਹੀਓ ਪੰਜਾਬ ਦੀ ਧਰਤੀ ਹੈ ਜਿੱਥੇ ਬੜੇ ਗੁਰੂ ਪੀਰ ਪੈਗੰਬਰ ਹੋਏ ਨੇ? ਹਾਂ ਪੁੱਤ, ਮੈਂ ਉਹੀ ਪੰਜਾਬ ਦੀ ਧਰਤੀ ਹਾਂ। ਮਾਈ ਉਹੀ ਪੰਜਾਬ ਦੀ ਧਰਤੀ ਹੈ ਜਿੱਥੇ ਬੜੇ ਬੜੇ ਮੇਲੇ ਲੱਗਦੇ ਸੀਗੇ? ਹਾਂ ਪੁੱਤ, ਮੈਂ ਉਹੀ ਪੰਜਾਬ ਦੀ ਧਰਤੀ ਹਾਂ ਜਿੱਥੇ ਬੜੇ ਬੜੇ ਮੇਲੇ ਲੱਗਦੇ ਸੀ, ਤੇ ਪਰ ਹੁਣ ਆਹ ਜੁਗਨੂਆਂ ਦਾ ਮੇਲਾ ਰਹਿ ਗਿਆ ਜਾਂ ਭਾਈ ਰੂਪੇ ਵਾਲਾ ਮੇਲਾ ਰਹਿ ਗਿਆ। ਕਿਸਾਨ ਕਿਰਤ ਸਟਾਲ ਨੰਬਰ ਅਠਾਹਠ ਵਾਲੇ ਵਾਹਿਗੁਰੂ ਸਿੰਘ ਜੀ ਸਾਡਾ ਮਾਣ ਕਰਕੇ ਗਏ ਹੈ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਾਂ ਪੁੱਤ, ਉਹੀ ਪੰਜਾਬ ਦੀ ਧਰਤੀ ਹੈ ਜਿੱਥੇ ਬੜੇ ਬੜੇ ਮੇਲੇ ਲੱਗਦੇ ਸੀ। ਮਾਈ ਉਹੀ ਪੰਜਾਬ ਦੀ ਧਰਤੀ ਹੈ ਜਿੱਥੇ ਮੇਲਿਆਂ ਦੇ ਵਿੱਚ ਅਖਾੜੇ ਲੱਗਦੇ ਸੀ? ਹਾਂ ਪੁੱਤ, ਉਹੀ ਪੰਜਾਬ ਦੀ ਧਰਤੀ ਜਿੱਥੇ ਮੇਲਿਆਂ ਦੇ ਵਿੱਚ ਅਖਾੜੇ ਲੱਗਦੇ ਸੀ। ਤੇ ਫਿਰ ਮਾਤਾ ਹੁਣ ਕੀ ਕਰਨ ਆਈ ਹੈ? ਤੇ ਪੁੱਤ ਮੈਂ ਦੱਸਣ ਆਈ ਐ, ਜਿਹੜੀ ਪੰਜਾਬ ਦੀ ਧਰਤੀ ਤੇ ਗੁਰੂਆਂ ਪੀਰਾਂ ਨੇ ਚਰਨ ਪਾਏ ਐ, ਜਿਹੜੀ ਪੰਜਾਬ ਦੀ ਧਰਤੀ ਤੇ ਇੰਨੇ ਮੇਲੇ ਲੱਗਦੇ ਰਹੇ ਐ, ਜਿਹੜੀ ਪੰਜਾਬ ਦੀ ਧਰਤੀ ਤੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਕੋਈ ਖਤਰਾ ਨਹੀਂ ਸੀ, ਹੁਣ ਉਸੇ ਪੰਜਾਬ ਦੀ ਧਰਤੀ ਦੇ ਉੱਤੇ ਸ਼ੇਰਾਂ ਬਘੇਰਾਂ ਨੇ ਇਹੋ ਜਿਹਾ ਕਬਜ਼ਾ ਕੀਤਾ, ਮੇਰੀਆਂ ਧੀਆਂ ਵਿਲਕਦੀਆਂ ਫਿਰਦੀਆਂ। ਹੁਣ ਉਸ ਪੰਜਾਬ ਦੀ ਧਰਤੀ ਨੂੰ ਇਹੋ ਜਿਹੇ ਦੈਂਤਾਂ ਨੇ ਪੰਜਾ ਮਾਰਿਆ ਕਿ ਮੇਰਾ ਤਰਾਹ ਨਿਕਲ ਜਾਂਦਾ, ਮੈਂ ਪਾਣੀ ਤੋਂ ਬਿਨਾਂ ਮਰਦੀ ਫਿਰਦੀ ਐ। ਪੁੱਤ ਕਦੇ ਵੇਲਾ ਲੱਗੇ ਤਾਂ ਮੇਰੇ ਤੇ ਵੀ ਛੰਦ ਬਣਾ ਦੇ। ਤੇ ਕਵੀ ਕਹਿੰਦਾ, ਮਾਤਾ ਵੀ ਅੱਜ ਦਾ ਵੇਲਾ ਖੁੰਝਿਆ ਫੇਰ ਕਦੋਂ ਨਹੀਂ, ਕਦੋਂ ਹੱਥ ਆਉਣਾ ਹੈ ਕਿ ਨਹੀਂ ਆਉਣਾ, ਆ ਮੈਂ ਤੇਰੇ ਤੇ ਛੰਦ ਬਣਾ ਕੇ ਦੇਵਾਂ। ਜਿਵੇਂ ਕਵੀ ਦੀ ਕਲਮ ਨੇ ਉਸ ਮਾਈ ਦਾ ਨਕਸ਼ਾ ਖਿੱਚਿਆ, ਉਹ ਮਾਈ ਦੀਆਂ ਗੱਲਾਂ ਨੂੰ ਛੰਦ ਦੇ ਵਿੱਚ ਪਰੋਇਆ। ਰੋਡਿਆਂ ਵਾਲਾ ਕਵੀਸ਼ਰੀ ਜੱਥਾ, ਦਾਸ ਹਰਵਿੰਦਰ ਸਿੰਘ ਰੋਡੇ, ਸਾਥੀ ਗੁਰਸੇਵਕ ਸਿੰਘ ਬੀੜ ਤੇ ਲਖਵਿੰਦਰ ਸਿੰਘ ਸ਼੍ਰੀ ਵਾਲਾ, ਇਹਨਾਂ ਲਫ਼ਜ਼ਾਂ 'ਚ ਦੇਖਾਂ ਭਲਾ ਹੇ ਐਂ ਬਿਆਨ ਦੇ ਬਾਈ।
ਰੋਈ ਧਰਤ ਪੰਜਾਬ ਦੀ ਇੱਕ ਦਿਨ ਭੁੱਬਾਂ ਮਾਰ, ਸੁਣਿਓ ਸੋਹਣੇ ਪੁੱਤਰੋ ਮੇਰੀ ਇੱਕ ਪੁਕਾਰ।
ਓ ਮਾਂ ਧਰਤ ਪੰਜਾਬੀ ਦੀ ਇੱਕ ਦਿਨ ਹੁਬਕੀ ਹੁਬਕੀ ਰੋਈ, ਪਈ ਦੁੱਖੜੇ ਜਰਦੀਆਂ ਮੇਰੀ ਸਾਰ ਨੀ ਲੈਂਦਾ ਕੋਈ।
ਮੈਂ ਭੋਗਾਂ ਜੂਨ ਬੁਰੀ ਪਾਣੀ ਬਾਝੋਂ ਵਕਤ ਗੁਜ਼ਾਰਾਂ, ਪੁੱਤ ਸੁਣਦੇ ਜਾਇਓ ਵੇ ਧਰਤੀ ਮਾਤਾ ਕਰੇ ਪੁਕਾਰਾਂ।
ਓ ਮਾਂ ਧਰਤ ਪੰਜਾਬੀ ਦੀ ਇੱਕ ਦਿਨ ਹੁਬਕੀ ਹੁਬਕੀ ਰੋਈ, ਪਈ ਦੁੱਖੜੇ ਜਰਦੀਆਂ, ਮੇਰੀ ਸਾਰ ਨੀ ਲੈਂਦਾ ਕੋਈ।
ਮੈਂ ਭੋਗਾਂ ਜੂਨ ਬੁਰੀ ਪਾਣੀ ਬਾਝੋਂ ਵਕਤ ਗੁਜ਼ਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਓ ਮੇਰਾ ਤਨ ਲੁੱਟ ਕੇ ਤੇ ਗੋਰੇ ਲੋਕ ਬਣਾ ਗਏ ਬੰਗਲੇ, ਪਾ ਚੰਦਰੀ ਫੁੱਟ ਗਏ, ਮੇਰੇ ਪੁੱਤ ਬਣਾ ਤੇ ਕੰਗਲੇ।
ਇਸ ਕੋਮਲ ਹਿੱਕੜੀ ਤੇ ਜਾਂਦਾ ਜ਼ਾਲਮ ਲਾ ਗਿਆ ਤਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਜਿਸ ਗੋਦੀ ਵਿੱਚ ਕਦੇ ਲਾਏ ਪੀਰ ਫਕੀਰਾਂ ਡੇਰੇ, ਹੁਣ ਉਸੇ ਗੋਦੀ ਨੂੰ ਟੁੱਟ ਕੇ ਪੈ ਗਏ ਸ਼ੇਰ ਵਗੈਰੇ।
ਡੋਬੂ ਪੈਂਦੇ ਐ ਵਿਲਕਣ ਜਦ ਧੀਆਂ ਮਟਿਆਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਮੈਂ ਆਪਣੀ ਕੁੱਖ ਵਿੱਚੋਂ ਹੁਣ ਤੱਕ ਪੈਦਾ ਕਰਿਆ ਸੋਨਾ, ਹੁਣ ਤੱਕ ਪੈਦਾ ਕਰਿਆ ਸੋਨਾ, ਪਿਛਲੇ ਕੁਝ ਸਾਲਾਂ ਤੋਂ ਕਾਹਤੋਂ ਕਾਬਜ ਹੋ ਗਿਆ ਝੋਨਾ।
ਗੱਲ ਸੋਚਣ ਵਾਲੀ ਐ, ਬਹਿ ਕੇ ਕਰਿਓ ਪੁੱਤ ਵਿਚਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਸ਼ੇਰ ਰੁੱਤਾਂ ਆਵਦੀਆਂ, ਹਰਦਮ ਮੌਸਮ ਰਹੇ ਸੁਹਾਣਾ, ਤੁਹਾਡੇ ਬਿਨ ਬੱਚੜਿਓ ਉੱਜੜ ਚੱਲਿਆ ਰਾਜ ਘਰਾਣਾ।
ਮੂੰਹ ਕਰੇ ਵਿਦੇਸ਼ਾਂ ਨੂੰ ਸਿਉਨਿਓ ਛੱਡ ਕੇ ਮੌਜ ਬਹਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਬਣੀ ਮੌਜ ਗੋਰਿਆਂ ਨੂੰ, ਨਾਵਾਂ ਅਰਸ਼ਾਂ ਉੱਤੋਂ ਲੱਥੇ, ਜੇ ਤੁਹਾਨੂੰ ਪੁੱਛਦੀਆਂ ਇੱਕੋ ਗੱਲ ਮਾਰਦੇ ਮੱਥੇ।
ਕੀ ਕਰੀਏ ਇੱਥੇ ਮਾਂ ਨਿੱਘਰ ਗਈਆਂ ਨੇ ਸਰਕਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਬਈ ਕੀ ਹੋਇਆ ਅਣਖਾਂ ਨੂੰ, ਗੋਡੇ ਟੇਕੋਂ ਗਿੱਦੜਾਂ ਮੂਰੇ, ਕਿਉਂ ਮਿੱਟੀ ਬਣ ਗਏ ਐ, ਸੀਰ ਚੁੰਘਾ ਕੇ ਪਾਲੇ ਸੂਰੇ।
ਰਹੇ ਘੱਟ ਵਹੀਰਾਂ ਨੇ ਮਾਂ ਨੂੰ ਪਾ ਕੇ ਬਸ ਗਦਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਡੱਕ ਲਵੇ ਸਿਕੰਦਰ ਨੂੰ, ਪੋਰਸ ਵਰਗਾ ਨਹੀਂ ਤੇ ਆਉਂਦਾ, ਕਿਉਂ ਵਾਰਸ ਨਲੂਏ ਦਾ ਮੈਨੂੰ ਕਿਤੇ ਨਜ਼ਰ ਨਹੀਂ ਆਉਂਦਾ।
ਜੰਗ ਚੜਨੋਂ ਪਹਿਲਾਂ ਹੀ ਕਾਹਤੋਂ ਫਿਰੋਂ ਕਬੂਲੀ ਹਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਉਹ ਸਦੀਆਂ ਤੱਕ ਭੁੱਲਣਾ ਨੀ।
ਸਦੀਆਂ ਤੱਕ ਭੁੱਲਣਾ ਨੀ ਉੱਨੀ ਸੌ ਉੱਨੀ ਦਾ ਸਾਕਾ, ਪਾ ਸੀਨੇ ਠੰਡ ਗਿਆ ਊਧਮ ਸਿੰਘ ਪਿਆਰਾ ਕਾਕਾ।
ਓਏ ਅੱਜ ਜਾਗੋ ਸੂਰਮਿਓ, ਫਿਰਦੀਆਂ ਫਿਰ ਡੈਰਾਂ ਦੀਆਂ ਡਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਬਈ ਜ਼ਾਲਮ ਸਰਕਾਰਾਂ ਨੂੰ ਪੈ ਜੋ ਕਰਕੇ ਅਤਲ ਮੇਰੇ, ਪਲਟਾ ਦਿਓ ਤਖਤਾਂ ਨੂੰ ਚੜ੍ਹਦੇ ਵੇਖਾਂ ਸੋਣ ਸਵੇਰੇ।
ਹਰਵਿੰਦਰ ਰੋਡੇ ਨੂੰ ਆਖੂ ਲਿਖ ਲਿਖ ਗਾਵੇ ਬਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ, ਪੁੱਤ ਸੁਣਦੇ ਜਾਇਓ ਵੇ, ਧਰਤੀ ਮਾਤਾ ਕਰੇ ਪੁਕਾਰਾਂ।
ਅੱਛਾ, ਆ ਇੱਕ ਪਰਚੀ ਆਈ ਹੈ ਥੱਲਿਓਂ, ਪਰਚੀ ਵੀ ਭੈਣ ਰੁਪਿੰਦਰ ਵੱਲੋਂ। ਅੱਛਾ, ਪਰਚੀ ਪਤਾ ਨਹੀਂ ਕਿਹੜੀ ਭੈਣ ਵੱਲੋਂ ਹੈ, ਤੇ ਭੈਣ ਰੁਪਿੰਦਰ ਜੀ ਸੌ ਰੁਪਇਆ ਮਾਣ ਕਰਕੇ ਗਏ ਆ ਤੇ ਬਹੁਤ ਬਹੁਤ ਧੰਨਵਾਦ ਹੈ। ਬਾਈ ਸੁਖਚੈਨ ਸਿੰਘ ਜੀ ਉਹ ਪੰਜਾਹ ਰੁਪਏ ਮਾਣ ਕਰਕੇ ਗਏ ਆ, ਬਹੁਤ ਬਹੁਤ ਧੰਨਵਾਦ ਹੈ। ਤੇ ਆ ਜੀ ਫਰਮਾਇਸ਼ ਆਈ ਹੈ, ਕਹਿੰਦੇ ਖਰਚੇ ਮੇਰੀ ਵਹੁਟੀ ਦੇ ਸੁਣਾ ਦਿਓ। ਪਿਆਰੇ ਦੋਸਤੋ, ਅੱਜ ਬੜੇ ਮੇਲੀ ਮੇਲਾ ਵੇਖਣ ਆਏ ਐ ਤੇ ਮੇਰੇ ਵਰਗੇ ਮੇਲਾ ਵੇਖੀ ਜਾਂਦੇ ਆ, ਕਈ ਗੁਰਸੇਵਕ ਕਰਕੇ ਨਾਲ ਵੀ ਆਪਣੀਆਂ ਮੇਲਣਾਂ ਨੂੰ ਵੀ ਲੈ ਕੇ ਆਏ ਐ, ਉਹਨਾਂ ਦਾ ਮੇਲੇ ਦਾ ਰੰਗ ਹੋਰ ਤਰ੍ਹਾਂ ਦਾ ਹੈ। ਤਾਂ ਖਰਚੇ ਮੇਰੀ ਵਹੁਟੀ ਦੇ ਛੰਦ ਅੱਜ ਤੋਂ ਅਸੀਂ ਡੂਢ ਦੋ ਸਾਲ ਪਹਿਲਾਂ ਲਿਖਿਆ ਸੀਗਾ, ਔਰ ਉਹ ਛੰਦ ਦੀ ਇੰਨੀ ਕੁ ਫਰਮਾਇਸ਼ ਵਧੀ ਹੈ ਵੀ ਹਰੇਕ ਮੇਲੇ ਤੇ ਹਰੇਕ ਖਾੜੇ ਦੇ ਵਿੱਚ ਉਹਦੀ ਮੰਗ ਕੀਤੀ ਜਾਂਦੀ ਹੈ। ਲਓ ਜੀ, ਗੱਲ ਮੈਂ ਸੁਣਾਉਣਾ ਵੀ ਉਹ ਛੰਦ ਮੈਨੂੰ ਕਿਵੇਂ ਔੜਿਆ। ਅੱਛਾ ਵੀ ਛੰਦ ਔੜਨ ਤੋਂ ਪਹਿਲਾਂ ਇਹ ਗੱਲ ਦੱਸਦਾ ਵੀ ਇੱਕ ਵਾਰੀ ਮੇਰੀ ਭਾਬੀ ਆਂਦੀ ਨਾ ਮੈਨੂੰ ਵੀ ਹਰਵਿੰਦਰਾ, ਵੀ ਮੈਨੂੰ ਚਾਅ ਬਹੁਤ ਹੈ ਵੀ ਮੈਂ ਮਾੜੀ ਮੋਟੀ ਸ਼ਕੀਨੀ ਲਾ ਕੇ ਰੱਖਿਆ ਕਰਾਂ, ਮੈਂ ਵੀ ਤੁਹਾਡੇ ਸਕੂਲ ਪੜ੍ਹਾਉਂਦੀਆਂ ਮੈਡਮਾਂ ਵਰਗੇ ਸੂਟ ਪਾ ਕੇ ਰੱਖਿਆ ਕਰਾਂ, ਮੈਨੂੰ ਵੀ ਚਾਅ ਵਾ ਵੀ ਮੈਂ ਵਾਲ ਵੂਲ ਜੇ ਬਣਾ ਕੇ ਰੱਖਿਆ ਕਰਾਂ। ਮੈਂ ਕਿਹਾ ਵੀ ਭਾਬੀ ਇਹਦੇ 'ਚ ਕਿਹੜੀ ਗੱਲ ਆ ਵੀ ਬਣਾ ਕੇ ਰੱਖ ਲਿਆ ਕਰ। ਕਹਿੰਦੀ ਜੈ ਖਾਣੇ ਦੀਆਂ ਆਹ ਮੱਝਾਂ ਨਹੀਂ ਸੂਤ ਆਉਂਦੀਆਂ, ਇਹਦੇ ਨਾਲ ਗੋਹੇ ਨਾਲ ਗੋਹਾ ਹੋਈ ਰਹਿੰਦੀ ਆ ਮੈਂ ਤਾਂ, ਵੀ ਬੂਟਾਂ ਦੀਆਂ ਮੋਰੀਆਂ ਵਿੱਚ ਤਾਂ ਗੋਹਾ ਫਸ ਜਾਂਦਾ, ਸੱਤ ਸੱਤ ਦਿਨ ਉਹਨਾਂ ਨੂੰ ਧੋਣ ਦਾ ਟਾਈਮ ਨਹੀਂ ਲੱਗਦਾ ਗਾ, ਤੇ ਮੈਂ ਕਿਵੇਂ ਬਣਾ ਲਵਾਂ। ਤੇ ਮੈਂ ਕਿਹਾ ਵੀ ਬੂਟਾਂ ਦੇ ਵਿੱਚ ਹੀ ਗੋਹਾ ਵੜਦਾ, ਤੂੰ ਤਾਂ ਸਿਰ ਦੇ ਉੱਤੇ ਜਿਹੜੇ ਬਣਾਉਣੇ ਆ ਆਲ੍ਹਣੇ ਜੇ ਉਹ ਤਾਂ ਬਣਾਇਆ ਕਰ। ਕਹਿੰਦੀ ਆਲ੍ਹਣੇ ਕਿਵੇਂ ਪਾ ਲਾਂ ਸਿਰ ਦੇ, ਤੇਰਾ ਨਪੁੱਤਿਆਂ ਦਾ ਭਰਾ ਉਹ ਮੈਨੂੰ ਪੋਲਟਰੀ ਫਾਰਮ ਨਹੀਂ ਜਾਣ ਦਿੰਦਾ। ਮੈਂ ਕਿਹਾ ਭਾਬੀ ਪਿਓ ਪੋਲਟਰੀ ਫਾਰਮ ਨਹੀਂ ਹੁੰਦਾ, ਉਹ ਬਿਊਟੀ ਪਾਰਲਰ ਹੁੰਦਾ, ਉੱਥੇ ਉੱਥੇ ਕੁੜੀਆਂ ਤਿਆਰ ਤਿਉਰ ਹੋ ਕੇ ਆਉਂਦੀਆਂ, ਸ਼ਕੀਨੀ ਲਾ ਕੇ ਆਉਂਦੀਆਂ। ਤੇ ਮੈਂ ਕਿਹਾ ਕੋਈ ਨਹੀਂ, ਭਰਾ ਨਹੀਂ ਜਾਣ ਦਿੰਦਾ ਨਾ ਜਾਣ ਦੇਵੇ, ਜਦੋਂ ਮੈਂ ਹੈਗਾ। ਕਹਿੰਦੀ ਤੂੰ ਪੈਸੇ ਦੇ ਦਿਆ ਕਰੇਂਗਾ। ਮੈਂ ਕਿਹਾ ਪੈਸੇ ਕਿਉਂ ਦੇ ਦਿਆ ਕਰੂੰਗਾ, ਕ੍ਰੀਏਟਿਵ ਬੰਦਾ, ਸਾਇੰਸ ਕਾਲਜ ਪੜ੍ਹਦਾ ਹੈ, ਕੈਮਿਸਟਰੀ ਦਾ ਸਟੂਡੈਂਟ ਹੈ, ਤਾਂ ਮੈਨੂੰ ਸਾਰੇ ਆਉਂਦੇ ਆ, ਮੈਂ ਉੱਥੇ ਵੇਹਣਾ ਵੀ ਕਿਵੇਂ ਕੁੜੀਆਂ ਬਣਾ ਕੇ ਰੱਖਦੀਆਂ ਜੂੜੇ ਸਿਰ ਤੇ। ਕਹਿੰਦੀ ਅੱਛਾ। ਮੈਂ ਕਿਹਾ ਹਾਂ। ਕਹਿੰਦੀ ਜਲੇਬੀ ਜੂੜਾ ਆਉਂਦਾ? ਮੈਂ ਕਿਹਾ ਭਾਬੀ ਜਲੇਬੀ ਜੂੜੇ ਦੇ ਕੱਢ ਦਿੰਦੇ ਆ ਵੱਟ, ਭਲਾ ਲੱਡੂ ਜੂੜਾ ਕਰਾ ਲਾ, ਭਲਾ ਗੁਲਾਬ ਜਾਮਣ ਜੂੜਾ ਕਰਾ ਲਾ, ਜਲੇਬੀ ਜੂੜਾ ਕਿੱਡੀ ਕੁ ਵੱਡੀ ਗੱਲ ਹੈ। ਕਹਿੰਦੀ ਲੈ ਫਿਰ ਅੱਜ ਹੱਥ ਨੇ ਮੇਰੇ ਜਲੇਬੀ ਜੂੜਾ ਕਰਕੇ ਦੇ ਵੀ। ਮੈਂ ਕਿਹਾ ਆ ਜੀ। ਹੱਥ ਨਾ ਹੋਇਆ ਤੇ ਭਾਬੀ ਆਟਾ ਗੁੰਨਣ ਤੋਂ ਪਹਿਲਾਂ ਮੇਰੇ ਮੰਜੇ ਕੋਲੇ ਬਹਿ ਗਈ, ਕਹਿੰਦੀ ਕਰ ਹੁਣ ਜਲੇਬੀ ਜੂੜਾ। ਤੇ ਮੈਂ ਕਿਹਾ ਲੈ ਫਿਰ ਜਲੇਬੀ ਜੂੜਾ ਭਾਬੀ ਕਰ ਦਿੰਨੇ ਆ। ਮੈਂ ਗੜਵੀ ਚੱਕੀ ਬਈ, ਉਹਦੇ ਵਾਲਾਂ 'ਚ ਫਸਾ ਕੇ ਉੱਤੋਂ ਦੀ ਰਬੜ ਜੀ ਪਾ ਕੇ ਤੇ ਐਂ ਘੋੜ ਮੋੜ ਜੇ ਕਰਕੇ ਸਾਡੇ ਕਾਲਜ ਪੜ੍ਹਦੀ ਮਹਿੰਦਰ ਕੌਰ ਵਰਗਾ ਕਰਤਾ। ਉਹ ਜਦੋਂ ਉਹਨੇ ਸ਼ੀਸ਼ੇ 'ਚ ਵੇਖਿਆ ਵੀ ਕਹਿੰਦੀ ਹਰਵਿੰਦਰਾ ਤੂੰ ਤਾਂ ਕਮਾਲ ਹੀ ਕਰਤੀ, ਵੀ ਜਮਾਂ ਤੂੰ ਤਾਂ ਮੈਨੂੰ ਕਾਲਜੀਏਟ ਕੁੜੀ ਬਣਾਤਾ। ਤੇ ਮੈਂ ਕਿਹਾ ਭਾਬੀ ਸਾਨੂੰ ਆਉਂਦਾ ਸਾਰਾ ਕੁਝ ਇਹ। ਹਾਲੇ ਜੀ ਉਹ ਤਾਂ ਜਲੇਬੀ ਜੂੜਾ ਕਰਕੇ ਆਟਾ ਹੀ ਗੁੰਨਣ ਲੱਗੀ ਐ ਤੇ ਮੇਰਾ ਭਰਾ ਆ ਗਿਆ। ਭਰਾ ਨੇ ਵੇਖਿਆ, ਉਹਨੇ ਜਦੋਂ ਦੇਖਿਆ ਜਲੇਬੀ ਜੂੜਾ ਜਾਂ ਉਹਦਾ ਤਾਂ ਬਈ ਸੱਤੀ ਕੱਪੜੀ ਅੱਗ ਲੱਗ ਗਈ, ਗੁੱਸਾ ਅਸਮਾਨ ਤੇ ਚੜ ਗਿਆ, ਅੱਖਾਂ ਲਾਲ ਕਰ ਲਈਆਂ, ਕਹਿੰਦਾ ਆ ਕੀ ਕੀਤਾ? ਕਹਿੰਦੀ ਜਲੇਬੀ ਜੂੜਾ ਕੀਤਾ, ਤੈਨੂੰ ਨਹੀਂ ਦੀਂਦਾ? ਕਹਿੰਦਾ ਦੀਂਦਾ ਕਰਕੇ ਤਾਂ ਪੁੱਛਿਆ ਕਿਉਂ ਕੀਤਾ। ਤੇ ਕਹਿੰਦੀ ਕੀਤੇ ਨੂੰ ਕਿਹੜੀ ਗੱਲ ਆ ਵੀ ਲੋਕੀ ਸਾਰੇ ਕਰਦੇ ਨੇ ਤੇ ਮੈਂ ਕਰ ਲਿਆ ਤੇ ਫੇਰ ਕੀ ਹੋ ਗਿਆ। ਹੁਣ ਭਰਾ ਦੇ ਮਨ ਦੇ ਵਿੱਚ ਗੱਲ ਇਹੀ ਸੀ ਕਿ ਵੀ ਉਹ ਪੋਲਟਰੀ ਫਾਰਮ ਜਾ ਕੇ ਆਈ ਹੋਊਗੀ, ਉੱਥੇ ਪੈਸੇ ਖਰਚ ਕੇ ਆਈ ਹੋਊਗੀ। ਹੁਣ ਤੁਹਾਨੂੰ ਪਤਾ ਭਾਈ ਵਾਲ ਜੇ ਸਿੱਧੇ ਕਰਾਉਣੇ ਆ, ਚਾਹੇ ਕਟਾਉਣੇ ਆ, ਚਾਹੇ ਕੁੰਡਲ ਮੁੰਡਲ ਕਰਾਉਣੇ ਆ, ਪੰਜ ਹਜ਼ਾਰ ਤੋਂ ਘੱਟ ਗੱਲ ਨਹੀਂ ਕਰਦੀਆਂ ਕੁੜੀਆਂ ਪੋਲਟਰੀ ਫਾਰਮ ਵਾਲੀਆਂ। ਉਹ ਕਹਿੰਦੀ ਮੈਂ ਵੇ ਉੱਥੇ ਨਹੀਂ ਜਾ ਜੂ ਕੇ ਆਈ ਜਿੱਥੇ ਤੂੰ ਸਮਝੀ ਜਾਂਦਾ, ਮੇਰਾ ਤਾਂ ਹਰਮਿੰਦਰ ਨੇ ਕਰਕੇ ਦਿੱਤਾ ਇਹ ਕੰਮ। ਉਹ ਕਹਿੰਦਾ ਹਰਮਿੰਦਰ ਬੜਾ ਨਾਈ ਹੈ, ਇਹਨੂੰ ਕੀ ਪਤਾ, ਇਹਨੂੰ ਤਾਂ ਚੱਜ ਨਾਲ ਦਾਤੀ ਨਹੀਂ ਚਲਾਉਣੀ ਆਉਂਦੀ, ਇਹਨੇ ਆ ਕਿੱਥੋਂ ਚਲਾ ਲਿਆ। ਉਹ ਕਹਿੰਦੀ ਇਹਨੇ ਕਰਕੇ ਦਿੱਤਾ, ਪੁੱਛ ਲਾ। ਕਹਿੰਦਾ ਮੈਨੂੰ ਸਭ ਪਤਾ, ਮੈਂ ਤੈਨੂੰ ਦੱਸਦਾ ਕਿਹਨੇ ਕਰਕੇ ਦਿੱਤਾ ਕਿਹਨੇ ਨਹੀਂ। ਉਹਨੇ ਕਰਦੇ ਕਰਾਉਂਦੇ ਨੇ ਵੀ ਘੋਟਣਾ ਚੱਕ ਲਿਆ। ਉਹ ਤਾਂ ਹੋ ਗਿਆ ਦਾਲੇ ਭਾਬੀ ਦੇ। ਸੁਣੀ ਵੀ ਗੱਲ ਮੁੰਡਾ ਕੀ ਕਹਿੰਦਾ, ਭਾਬੀ ਦੇ ਦਾਲੇ ਹੋ ਗਿਆ। ਤੇ ਭਾਬੀ ਨੂੰ ਕਹਿੰਦਾ ਮੰਨਦੀ ਆ ਕਿ ਨਹੀਂ? ਉਹ ਕਹਿੰਦੀ ਵੇ ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੇਰੇ ਜੂੜਾ ਇਹ ਹਰਵਿੰਦਰ ਨੇ ਕੀਤਾ। ਉਹ ਕਹਿੰਦਾ ਆਈ ਨਹੀਂ ਮੰਨਣ, ਦਾੜ ਦੇ ਨੇ ਕਰਕੇ ਘੋਟਣਾ ਉਹਦੀ ਗਿੱਚੀ 'ਚ ਮਾਰਿਆ ਤੇ ਜਿਹੜੀ ਵਿੱਚ ਗੜਬੀ ਅੜਾਈ ਸੀ ਨਾ ਮੈਂ, ਰਬੜ ਜੀ ਗਈ ਟੁੱਟ ਤੇ ਗੜਬੀ ਦਾ ਟਨ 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 ਕਰਦੀ ਉਹ ਗਈ ਅੱਧੇ ਵਿਹੜੇ ਤੱਕ। ਤੇ ਮੇਰੀ ਮਾਂ ਕੀ ਬੋਲੀ ਜਦੋਂ ਗੜਬੀ ਉਹਨੇ ਜੂੜੇ ਚੋਂ ਨਿਕਲਦੀ ਵੇਖੀ, ਕਹਿੰਦੀ ਵੇ ਜਸਵਿੰਦਰਾ ਇੱਕ ਹੋਰ ਮਾਰ, ਪਰਸੋਂ ਦਾ ਆਪਣਾ ਡੋਲੂ ਗਵਾਚਿਆ ਤੇ ਜੂੜੇ 'ਚ ਹੀ ਹੋਊ। ਲੈ ਆਹ ਤਾਂ ਸਾਡੇ ਵੀ ਕੰਮ ਹੋਇਆ। ਤੇ ਫੇਰ ਮੈਨੂੰ ਰਾਤ ਨੂੰ ਉਹੀ ਗੱਲਾਂ ਯਾਦ ਆਈ ਜਾਣ ਵੀ ਕਿਉਂ ਵਿਚਾਰੀ ਭਾਬੀ ਦੇ ਕੁੱਟ ਪੈ ਗਈ, ਕਾਹਨੂੰ ਮੈਂ ਜਲੇਬੀ ਜੂੜਾ ਕਰਕੇ ਦੇਣਾ ਸੀਗਾ। ਐਂ ਕਰਦੇ ਕਰਦੇ ਜਦੋਂ ਸੁਧਾ ਉੱਧਰ ਗਈ ਰਾਤ ਨੂੰ ਸੁਪਨੇ 'ਚ ਮੇਰਾ ਵੀ ਵਿਆਹ ਹੋ ਗਿਆ, ਬੜਾ ਖੁਸ਼ ਸੀਗਾ। ਜਦੋਂ ਪਤਾ ਲੱਗਿਆ ਵੀ ਇਹ ਤਾਂ ਕਿਤੇ ਕਹਿੰਦੀ ਨਹੁੰ ਪਾਲਸ ਲਿਆ ਦੇ, ਕਿਤੇ ਕਹਿੰਦੀ ਵਾਲ ਲੰਬੇ ਕਰਾ ਦੇ, ਕਿਤੇ ਕਹਿੰਦੀ ਕਟਾ ਦੇ। ਮੈਂ ਕਿਹਾ ਵੀ ਬੜੇ ਸਿਆਪੇ ਨੂੰ ਫਸ ਗਏ। ਜਦੋਂ ਮੈਨੂੰ ਜਾਗ ਆਈ ਆ, ਸ਼ੁਕਰ ਆ ਰੱਬ ਦਾ, ਦੋਨੇ ਹੱਥ ਜੋੜ ਕੇ ਸ਼ੁਕਰ ਕੀਤਾ ਵੀ ਇਹ ਤਾਂ ਸੁਪਨਾ ਸੀਗਾ। ਤੇ ਉੱਠਣ ਸਾਰ ਫਿਰ ਵਿਆਹ ਤਾਂ ਨਹੀਂ ਹੋਇਆ ਭਰਾਵਾ, ਛੰਦ ਲੱਗਤਾ। ਉਹ ਛੰਦ ਤੁਹਾਡੇ ਸਾਹਮਣੇ ਹੇ ਆਏ ਆ।
ਵਹੁਟੀ ਮੇਰੀ ਰੰਗਲੀ, ਨਵੇਂ ਨਵੇਲੇ ਚੋਜ, ਟੱਬਰ ਨਾਲੋਂ ਚੌਗਣਾ ਖਰਚਾ ਕਰਦੀ ਰੋਜ਼।
ਓ ਮੈਂ ਕਾਹਦਾ ਵਿਆਹ ਕਰਵਾ ਲਿਆ, ਬਟੂਏ ਨੂੰ ਰੋਗ ਲਵਾ ਲਿਆ, ਟੁੱਟ ਪੈਣੀ ਨੇ ਵੱਢ ਖਾ ਲਿਆ, ਦੱਸਾਂ ਕੀ ਹੋਇਆ ਧੋਖਾ ਏ ਹੁਣ ਹੁੰਦਾ, ਹੁੰਦਾ ਖਰਚਾ ਚੋਖਾ ਏ ਹੁਣ ਹੁੰਦਾ।
ਮੂੰਹ ਮਿੱਠਾ ਖੰਡ ਦੀ ਬੋਰੀ, ਕਦ ਉੱਚਾ ਰੰਗ ਦੀ ਗੋਰੀ, ਨੌ ਸੌ ਦੀ ਆਵੇ ਡੋਰੀ, ਜੋ ਪਾਉਂਦੀ ਗੁੱਤਣੀ ਛੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ, ਸੁਣ ਖਰਚੇ।
ਓ ਬੁੱਲ੍ਹ ਰੰਗੇ ਬਿਨ ਨਾ ਰਹਿੰਦੀ, ਇੱਕ ਲੱਪ ਗਲੋਜੀ ਲੈਂਦੀ, ਪੰਜ ਸੌ ਦੀ ਸੁਰਖੀ ਪੈਂਦੀ, ਜੋ ਲਾਉਂਦੀ ਦੋ ਤਿੰਨ ਵਾਰੀ ਐ ਸੁੱਕ ਜਾਂਦੀ, ਸੁੱਕ ਜਾਂਦੀ, ਬਾਕੀ ਸਾਰੀ ਐ ਸੁੱਕ ਜਾਂਦੀ।
ਲਾ ਪਲਕਾਂ ਤੇ ਮਸਕਾਰਾ, ਪਾ ਕੱਜਲ ਵਾਵਾ ਸਾਰਾ, ਆਈਲਾਈਨਰ ਤੇਜ਼ ਕਟਾਰਾ, ਸੌ ਨਖਰੇ ਇੱਕ ਇੱਕ ਵਹੁਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ, ਸੁਣ ਖਰਚੇ।
ਓਏ ਉਸ ਦੇ ਜੋ ਭਾਈ ਭਤੀਜੇ।